ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨਾਂ ਫੈਸਲਾ ਕੀਤਾ ਕਿ ਅਸੀਂ ਜਿਹੜੇ ਸਾਡੇ ਪ੍ਰਧਾਨ ਨੇ ਜਿਹੜੇ ਅਸਤੀਫਾ ਦੇ ਗਏ Dhami ਸਾਹਿਬ, ਉਹਨਾਂ ਕੋਲ ਫੇਰ ਪਹੁੰਚ ਕਰਾਂਗੇ ਵੀ ਆਪਣੇ ਅਹੁਦੇ ਤੇ ਬਣੇ ਰਹਿਣ। ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, Dhami ਸਾਹਿਬ ਨੇ ਅਸਤੀਫਾ ਦਿੱਤਾ ਸੀ, ਮੈਂ ਤਾਂ ਇਸ ਗੱਲ ਦੇ ਹੱਕ 'ਚ ਹੀ ਹਾਂ ਵੀ ਉਹਨਾਂ ਨੂੰ ਦੇਣਾ ਹੀ ਚਾਹੀਦਾ ਸੀ, ਪਰ ਉਹ ਦਿੱਤੇ ਦਾ ਕੋਈ ਫਾਇਦਾ ਨਹੀਂ ਜਿਹੜਾ ਅਸਤੀਫਾ ਦਿੱਤਾ ਉਹਨਾਂ ਨੇ। ਇਹ ਜਿਹੜੀ ਸਿੱਖ ਜਿਹੜੇ ਸਿੰਘ ਸਾਹਿਬਾਨ ਨੇ, ਉਹਨਾਂ ਕੋਲ ਇੱਕ ਮੌਕਾ ਆਇਆ ਸੀ, ਦੋ ਬੰਦਿਆਂ ਨੇ ਜਿਹੜੀ ਜਹਾਂ ਦੇ ਅਪਸ਼ਬਦ ਵਰਤੇ ਗਏ, ਉਹ ਕੋਈ ਐਡੇ ਅਹੁਦਿਆਂ ਵਾਲਿਆਂ ਤੋਂ, ਇੱਕ giani harpreet singh ਨੇ ਜੋ ਵਰਤੇ, ਇੱਕ ਜਿਹੜੇ Dhami ਸਾਹਿਬ ਨੇ ਵਰਤੇ ਬੀਬੀ ਜਗੀਰ ਕੌਰ ਬਾਰੇ। ਚੰਗਾ ਹੈ ਜਾਂ ਮਾੜਾ, ਪਰ ਉਹ ਸ਼ਬਦ ਗਲਤ ਨੇ, ਉਹ ਤਾਂ ਸਿੱਖੀ ਦੇ ਨਾਲ ਮੇਲ ਹੀ ਨਹੀਂ ਖਾਂਦੇ। ਜੇ ਉਦੋਂ ਉਹਨਾਂ ਦੋਹਾਂ ਨੂੰ ਹੀ ਹਟਾ ਦਿੰਦੇ, ਉਹ ਸੰਕਟ ਬਲਕਿ ਜਿਹੜੇ ਸਿੰਘ ਸਾਹਿਬਾਨ ਵਾਸਤੇ ਵੀ ਘਟ ਜਾਣਾ ਸੀ, ਸਿੱਖੀ ਦਾ ਸੰਕਟ ਦੂਰ ਹੋਣਾ ਸੀ ਉਹਦੇ ਨਾਲ ਵੀ ਇਹ ਨਹੀਂ ਅਸੀਂ ਬਰਦਾਸ਼ਤ ਕਰਨਾ। ਜਦ ਤੁਸੀਂ ਇੱਕ ਦਾ ਬਰਦਾਸ਼ਤ ਕਰੀ ਜਾਂਦੇ ਹੋ, ਦੂਜੇ ਨੂੰ ਉਲਟ ਕਹਿੰਦੇ ਹੋ, ਉਦੋਂ ਗੜਬੜ। ਇਹ ਹੁਣ ਵੰਡੇ ਗਏ, ਜਿਹੜੇ Dhami ਸਾਹਿਬ ਦੇ ਨਾਲ ਨੇ ਉਹ ਕਹਿੰਦੇ ਫਿਰ ਕੀ ਹੋ ਗਿਆ ਜੇ Dhami ਸਾਹਿਬ ਨੇ ਕਹਿਤਾ, ਮਤਲਬ ਐ ਨਹੀਂ ਕਿਹਾ ਸਿੱਧਾ, ਪਰ ਉਹਨਾਂ ਦਾ ਮਤਲਬ ਇਹੀ ਸੀ। ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨੇ, ਉਹ ਗਿਆਨੀ ਹਰਪ੍ਰੀਤ ਸਿੰਘ ਦੀ ਹਰ ਗੱਲ ਨੂੰ ਠੀਕ ਕਹਿੰਦੇ ਨੇ। ਸੋ ਇਹ ਤਾਂ ਹੁਣ ਜਿਹੜੀ ਕਾਜੀ ਨੇ ਕਰੀ ਉਹ ਪੰਡਿਤ ਨੇ ਨਹੀਂ ਕਰਨੀ ਵਾਲੀ ਗੱਲ ਹੈ। ਇਹਨਾਂ ਦੀ ਤਾਂ ਆਪਸ ਵਿੱਚ ਇੱਟ ਖੜਕਾ ਤਾਂ ਐਨ ਸਿੰਘ ਫਸੇ ਹੋਏ ਨੇ, ਤੇ ਸਿੰਘ ਸਾਹਿਬਾਨ ਜਿਹੜਾ ਮਰਜ਼ੀ ਫੈਸਲਾ ਕਰ ਲੈਣ, ਜੇ ਉਹ ਬਾਦਲਾਂ ਦੇ ਮਾੜਾ ਮੋਟਾ ਹੱਕ 'ਚ ਗਿਆ ਤਾਂ ਦੂਜੇ ਕਹਿਣਗੇ ਵੀ ਇਹ ਤਾਂ ਵਿਕੇ ਹੋਏ ਨੇ, ਤੇ ਜੇ ਦੂਜਿਆਂ ਦੇ ਹੱਕ 'ਚ ਗਿਆ ਫਿਰ ਬਾਦਲਾਂ ਨੇ ਨਹੀਂ ਮੰਨਣਾ। ਆਹ ਝਗੜਾ ਹੈ ਇਹ ਅਜੇ, ਕਿਉਂਕਿ ਇਹ ਅਜੇ ਅਸੂਲਨ ਫੈਸਲਾ ਨਹੀਂ ਹੋ ਰਿਹਾ। ਉਹੀ ਤੂੰ ਕਰਦੇ, ਤੂੰ ਕਰਦੇ, ਤੂੰ, ਇਹ ਟਾਕੀਆਂ ਲਾ ਕੇ ਕੰਮ ਨਹੀਂ ਚੱਲਦਾ ਹੁੰਦਾ। ਮੈਂ ਸਰਜਨ ਹਾਂ, ਜੇ ਫੋੜਾ ਅੰਦਰੋਂ ਬਹੁਤ ਜ਼ਿਆਦਾ ਪੀਕ ਪਈ ਹੋਵੇ ਨਾ, ਉਹੀ ਨਿੱਕਾ ਜਿਹਾ ਕੱਟ ਦੇ ਕੇ ਉਹ 'ਚੋਂ ਮਾੜੀ ਮਾੜੀ ਕੱਢੀ ਜਾਈਏ ਪੀਕ ਜੀ, ਉਹ ਨਹੀਂ ਨਿਕਲਦਾ, ਫਿਰ ਉਹ ਖਰਾਬ ਹੀ ਕਰਦਾ, ਨਸੂਰ ਬਣ ਜਾਂਦਾ। ਇਹਦੀ ਬਜਾਏ ਕਿ ਸਿੱਧਾ ਮਾਰਨਾ ਹੈ ਕੱਟ ਕੇ ਬਾਹਰ, ਚਲੋ ਇਹ ਹੈ ਤਾਂ ਹੀ ਠੀਕ ਹੁੰਦਾ। ਇੱਕ ਛੋਟੀ ਜਿਹੀ ਲਾਈਨ ਕਹਿ ਕੇ ਦਾ ਖਤਮ ਕਰ ਰਿਹਾ ਵੀ ਕਿਉਂ ਮੈਂ ਕਹਿਣਾ, ਮੈਂ ਇੱਕ ਡਿਸਪੈਂਸਰੀ ਸੀਗਾ, ਉੱਥੇ ਇੱਕ ਐਡਾ ਵੱਡਾ ਫੋੜਾ ਉਹਦੇ ਬਣਿਆ ਹੋਇਆ, ਕੁੜੀ ਸੀ 16-18 ਸਾਲ ਦੀ, ਬੇਹੋਸ਼ ਕਰਨਾ, ਉਹਦੇ ਸੁੰਨ ਕਰਨ ਦੀ ਵੀ ਕੋਈ ਜਗ੍ਹਾ ਨਹੀਂ ਸੀ। ਮੈਂ ਐ ਮਾਰਿਆ, ਮੈਂ ਤਾਂ ਸਰਜਨ ਸੀ, ਮਾਰਿਆ ਤਾਂ ਆਹ ਤਸੀਲੀ ਗਈ ਛੱਤ ਤੇ, ਕਹਿੰਦੀ ਆਰਾਮ ਆ ਗਿਆ। ਸੋ ਜੇ ਫੋੜੇ ਨੂੰ ਠੀਕ ਚੀਰਾ ਦੇ ਦੋ, ਆਰਾਮ ਆ ਜਾਂਦਾ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।